ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਤੁਹਾਨੂੰ ਵਿਖਾਉਣੀਆਂ ਵਾ ਚਾਰ ਝੋਟੀਆਂ, ਚਾਰੇ ਸੂਈਆਂ ਸਵਾਈਆਂ। ਸਭ ਤੋਂ ਪਹਿਲਾਂ ਵੀਰ ਜੀ ਐਡਰੈਸ ਨੋਟ ਕਰ ਲਓ। ਨਾਮ ਹੈਗਾ ਵੀਰ ਜੀ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਵੀਰ ਜੀ 9592800635। ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ, ਸਾਡੇ Chardikala Diary Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਵੀਰ ਜੀ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਐਂਡ ਤੱਕ ਵੀਰ ਜੀ ਵੀਡੀਓ ਤੱਕ ਬਣੇ ਰਹੋ। ਤੁਹਾਨੂੰ ਆਪਾਂ ਸਾਰੀਆਂ ਝੋਟੀਆਂ ਤੋਰ ਕੇ ਵਿਖਾਵਾਂਗੇ। ਬਹੁਤ ਹੀ ਸਾਫ਼ ਸੁਥਰੀਆਂ ਥਣ ਚੱਡੇ ਵਾਲੀਆਂ ਝੋਟੀਆਂ ਨੇ, ਨਿੱਕੇ ਸਿੰਗ ਦੀਆਂ। ਇੱਕ ਤੇ ਪਹਿਲੇ ਨੰਬਰ ਢਾਲੀ ਝੋਟੀ ਸੂਈ ਆ, ਨੀਲੀ ਰਾਵੀ ਦੀ ਕੱਟੀ ਇਹਦੇ ਮਗਰ। ਤੇ ਵਿਖਾਉਣੇ ਤੁਹਾਨੂੰ ਪਹਿਲੇ ਨੰਬਰ ਵਾਲੀ। ਆਹ ਖੋਲਿਓ। ਆਹ ਵੀਰ ਜੀ ਬਿਲਕੁਲ ਤਾਜ਼ੀ ਸੂਈ ਜੇ। ਆ ਕੱਟੀ ਨੂੰ ਉਠਾ ਮਾੜੀ ਜੀ ਮਾੜੀ। ਆਹ ਕੱਟੀ ਦਾ ਮੂੰਹ ਐਨੂੰ ਕਰ ਮਾੜਾ ਜਿਹਾ। ਸ਼ਕਲ ਮੱਕੀ ਦੇ ਵਿਖਾ। ਬਿਲਕੁਲ ਬੱਗੀ ਵਾਸ ਜੇ ਵੇਖੋ, ਬਿਲਕੁਲ ਨੀਲੀ ਰਾਵੀ ਦੀ ਤਾਜ਼ੀ ਸੂਈ ਜੇ ਵੀਰ ਜੀ ਕੱਲ੍ਹ ਦੀ, ਤੇ ਚੰਗੇ ਰਿਕਾਰਡ ਦੀ ਆ। ਢਾਲੀ ਜੇ ਵੇਖੋ, ਇੱਕ ਸਿੰਗ ਮੀਣਾ ਤੇ ਕੱਦ ਕਾਠ ਵੀ ਚੰਗਾ ਬਿਲਕੁਲ। ਹੁਣ ਵੀਰ ਜੀ ਇਹ ਚੋਈ ਆ, ਚੋਈ ਚਵਾਈ ਸਾਫ਼ ਕਰਕੇ ਲਿਆਂਦੀ ਆ। 8 ਕਿਲੋ ਝੋਟੀ ਥੱਲੇ ਬੌਲਾ ਹੀ ਹੋਊਗਾ ਜੀ। ਚੰਗੇ ਵੱਡੇ ਕੱਦ ਕਾਠ ਦੀ ਆ, ਚੋਣ ਚਵਾਈ ਬਹੁਤ ਸਾਫ਼ ਆ। ਉਸ ਝੋਟੀ ਦੀ ਜ਼ਮਾਨਤ ਵੀ ਛੋਟੀ ਜੇ, ਆ ਵੇਖੋ, ਤੇ ਪੋਲੀ ਵੀ ਬਹੁਤ ਹੈ। ਹਾਈਟ ਵੇਖੋ ਵੀਰ ਜੀ, ਕੱਦ ਵੇਖੋ, ਬਿਲਕੁਲ ਹੀ ਪਤਲੇ ਚੰਮ ਦੀ ਝੋਟੀ ਆ। ਲੈ ਇੱਕ ਵਾਰੀ ਚੰਗੀ ਤਰ੍ਹਾਂ ਚੈੱਕ ਕਰੋ। ਆ ਵੇਖੋ, ਬਹੁਤ ਹੀ ਸਾਫ਼ ਸੁਥਰੀ ਆ। ਦੁੱਧ ਕੋਈ ਵੀਰ ਜੀ 12 ਕਿਲੋ ਝੋਟੀ ਕਰੂਗੀ। ਤੇ ਬਾਕੀ ਵੇਖੋ ਥੱਲਿਓਂ ਬਹੁਤ ਹੀ ਸਾਫ਼ ਹੈ ਝੋਟੀ, ਚੋਣ ਚਵਾਈ ਬਹੁਤ ਸਾਫ਼ ਹੈ। 8 ਕਿਲੋ ਝੋਟੀ ਥੱਲੇ ਬੌਲੀ ਆ। ਤੇ ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ 90,000 ਕਰ ਲਈਏ, 85,000 ਕਰ ਲਈਏ ਵੀਰ ਜੀ, 80,000 ਦੀ ਹਾਂ ਨਾ ਦੇ ਦਾਂਗੇ। ਹਾਂਜੀ, 80,000 ਦੀ ਹਾਂ ਨਾ ਬਿਲਕੁਲ ਦੇ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਮਾਣ ਤਾਨ ਕਰਾਂਗੇ ਵੀਰ ਦਾ। ਬਾਕੀ ਦੂਜੇ ਨੰਬਰ ਤੇ ਆ ਗਈ ਵੀਰ ਜੀ, ਬਹੁਤ ਹੀ ਖੂਬਸੂਰਤ ਪਹਿਲਣ ਝੋਟੀ ਸੂਈ ਵੀਰ ਜੀ, ਦੋਂਦੀ ਤੋਂ ਅਜੇ ਚੌਗੀ ਹੋਣ ਡਈ ਜੇ। ਚੰਗੇ ਥਣ ਲੇਵੇ ਦੀ ਵੀਰ ਜੀ, ਵੱਡੀਆਂ ਝੋਟੀਆਂ ਜਿੰਨਾ ਵੇਖੋ, ਥਣ ਪਸਮਾ ਬਹੁਤ ਕਰਦਾ। ਝੋਟੀ ਥੱਲੇ 9 ਤੋਂ 10 ਕਿਲੋ ਦੁੱਧ ਤਿਆਰ ਹੋਊਗਾ। ਤੇ ਇਹਦੇ ਮਗਰ ਵੀ ਕੱਟੀ ਜੇ ਵੀਰ ਜੀ। ਖੋਲਿਓ ਭਲਾ ਮਾੜੀ ਝੋਟੀ ਖੋਲ ਕੇ ਵਿਖਾਈਏ। ਇਹਦੇ ਵਿੱਚ ਦੋਵਾਂ ਦੁੱਧ ਦੀਆਂ ਨਿਸ਼ਾਨੀਆਂ ਪੂਰੀਆਂ ਕਵਰ ਕਰਦੀ ਆ। ਵੇਖੋ ਦੋਵਾਂ ਸਾਈਡਾਂ ਦੇ ਲੇਵੇ ਤੇ ਡੱਬ ਆ। ਤੇ ਬਾਕੀ ਰਾਜੀ ਪਲੀ ਵੀ ਪੂਰੀ ਸੋਹਣੀ ਆ, ਥਣਾਂ ਦੀ ਗੁੱਤਰੀ ਆ ਝੋਟੀ ਆ। ਵੇਖੋ ਥੱਲੇ ਚੈੱਕ ਕਰੋ, ਬਹੁਤ ਹੀ ਕਮਾਲਾਂ ਦਾ ਲੇਵਾ ਤਿਆਰ ਕੀਤਾ ਕਰਮਾਂ ਵਾਲੀ ਨੇ। ਵੇਖੋ ਐ ਘੜ ਘੜ ਕੇ ਕੱਲਾ ਕੱਲਾ ਥਣ ਵਿਰਲਾਂ ਦੇ ਲੱਗਾ ਝੋਟੀ ਨੂੰ। ਆ ਵੇਖੋ ਵੀਰ ਜੀ, ਸਿਰ ਮੂੰਹ ਦੀ ਬਹੁਤ ਸਾਫ਼ ਆ, ਨਿੱਕੇ ਸਿੰਗੀ ਝੋਟੀ, ਬਾਕੀ ਠੰਡੀ ਸੀਲ ਬਹੁਤ ਹੈ ਵੀਰ ਜੀ। ਆ ਵੇਖੋ ਜੀ ਲੇਵਾ, ਲੇਵਾ ਕਰਮਾਂ ਵਾਲੀ ਨੂੰ ਤੇ ਗਾਈਆਂ ਵਲੈਤਨਾਂ ਵਰਗਾ ਲੱਗਾ ਆ।
ਦੋਵਾਂ ਸਾਈਡਾਂ ਤੇ ਵੀਰ ਜੀ ਲੇਵੇ ਤੇ ਡੱਬ ਏ ਝੋਟੀ ਦੇ। ਆਹ ਵੇਖੋ, ਐ ਸਾਈਡ ਤੇ ਵੀ ਲੱਗਾ ਜੇ ਡੱਬ ਵੇਖੋ। ਤੇ ਦੁੱਧ ਵਾਲੀ ਜੇ ਕੋਈ ਵੀਰ ਭਰਾ ਸੇਵਾ ਕਰੇ ਤੇ ਵੀਰ ਜੀ ਪਹਿਲਣ ਝੋਟੀ 10 ਤੋਂ ਬਾਹਰ ਦੁੱਧ ਕਰੂਗੀ 11-12 ਕਿਲੋ। ਇਹਦਾ ਮੁੱਲ ਵੀਰ ਜੀ ਐਡੀਆਂ ਸਾਫ ਸੁਥਰੀਆਂ ਝੋਟੀਆਂ ਤੇ ਸਵਾ ਸਵਾ ਲੱਖ, ਲੱਖ ਲੱਖ ਮੁੱਲ ਕਰਦੇ ਆ। ਬਾਕੀ ਆਪਾਂ ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ। ਝੋਟੀਆਂ ਸਾਰੀਆਂ ਆਪਣੀਆਂ ਲੱਖੋਂ ਬਾਹਰ ਵਾਲੀਆਂ, ਪਰ ਆਪਾਂ ਕਿਸੇ ਦਾ ਲੱਖ ਵੀ ਨਹੀਂ ਮੰਗਣਾ, ਸਾਰੀਆਂ ਅੰਦਰ ਹੀ ਰਹਿ ਜਾਣੀਆਂ। ਇਹਦਾ ਮੁੱਲ ਵੀਰ ਜੀ 90,000 ਰੁਪਏ ਝੋਟੀ ਦਾ। ਇਹ ਵੀਰ ਜੀ 85,000 ਦੀ ਇਹ ਹਾਂ ਨਾ ਝੋਟੀ ਆਪਾਂ ਦੇ ਦਾਂਗੇ। ਤੇ ਤੀਜੇ ਨੰਬਰ ਤੇ ਆ ਗਈ ਹੈ ਵੀਰ ਜੀ, ਇਹ ਵੀ ਦੂਜਾ ਸੂਆ ਝੋਟੀ ਸੂਈ ਆ। ਇਹ ਵੀ ਚੰਗੇ ਕੱਦ ਕਾਠ ਵਾਲੀ ਆ। ਆ ਵੇਖੋ, ਪੂਰੇ ਕੱਦ ਕਾਠ ਵਾਲੀ ਆ ਝੋਟੀ। ਇਹ ਥੱਲੇ ਵੀਰ ਜੀ ਬਿਲਕੁਲ ਤਾਜ਼ੀ ਸੂਈ ਆ। ਇਹਦੇ ਇੱਥੇ ਕੋਈ 10 ਤੋਂ 11 ਲੀਟਰ ਤੱਕ ਤਿਆਰ ਹੋਊਗਾ। ਖੋਲਿਓ ਭਲਾ ਮਾੜੀ। ਬਿਲਕੁਲ ਪਤਲੇ ਚੰਮ ਦੀ ਦੁੱਧ ਵਾਲੀ ਝੋਟੀ ਆ। ਇਹ ਵੀ 13-14 ਕਿਲੋ ਵਾਲੀ ਝੋਟੀ ਆ। ਇਹ ਵੀ ਬਹੁਤ ਹੀ ਕਮਾਲ ਦੀ ਥੱਲਿਓਂ ਤਿਆਰ ਆ। ਆਹ ਵੇਖੋ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ। ਥੱਲਿਓਂ ਵੇਖੋ, ਆਹ ਲਓ। ਆਹ ਵੇਖੋ ਵੀਰ ਜੀ, ਇਹਲੇ ਵੀ 10 ਤੋਂ 11 ਲੀਟਰ ਤੱਕ ਤਿਆਰ ਹੋਊਗਾ ਇਸ ਟਾਈਮ। ਚੋਣ ਚਵਾ ਵੀ ਸਾਫ ਆ। ਬੱਚਾ ਇਹਦਾ, ਇਹਦੇ ਮਗਰ ਕੱਟਾ ਜੇ, ਆ ਜੇ ਬੱਚਾ। ਲਾਗੋਂ ਦੀ ਵੇਖ ਲਓ, ਥਣਾਂ ਦਾ ਸਾਈਜ਼ ਤੇ ਗੈਪ ਚੈੱਕ। ਚੋਣ ਚਾਣ ਵੀਰ ਜੀ ਬਿਲਕੁਲ ਪੋਲੀ ਆ। ਆ ਵੇਖੋ, ਥੱਲੇ ਇਦਾਂ ਥੱਲੇ ਬਹਿ ਜਾਓ ਭਾਵੇਂ, ਬਿਲਕੁਲ ਪੋਲੀ। ਆ ਵੇਖੋ, ਪੋਲੀ ਬਿਲਕੁਲ। ਇਦਾਂ ਹੀ ਥੱਲੇ ਬਹਿ ਕੇ, ਮੈਂ ਥੱਲੇ ਬਹਿ ਗਿਆ, ਬੱਚ ਖਿਲਾਰ ਕੇ ਥੱਲੇ ਧਾਰਾਂ ਮਾਰਾ ਕੇ। ਬਿਲਕੁਲ ਪੋਲੀ ਹੈ ਵੀਰ ਜੀ, ਇਦਾਂ ਹੀ ਭਾਵੇਂ ਬਹਿ ਜਾਓ ਝੋਟੀ ਥੱਲੇ। ਚੰਗੇ ਕੱਦ ਕਾਠ ਵਾਲੀ ਆ, 13-14 ਕਿਲੋ ਦੁੱਧ ਬੜੇ ਅਰਮਾਨ ਨਾਲ ਕਰੂਗੀ ਝੋਟੀ। ਆਹ ਸਾਈਜ਼ ਤੇ ਗੈਪ ਚੈੱਕ ਕਰੋ। ਆਹ ਵੇਖੋ ਇੱਧਰ ਸਾਈਡ ਨੂੰ। ਖੁੱਲੇ ਕੱਦ ਕਾਠ ਦੀ, ਬੇਲ ਦੀ, ਵਜਨ ਵੀ ਚੰਗਾ ਝੋਟੀ ਦਾ, ਸਿਰ ਮੂੰਹ ਦੀ ਬਹੁਤ ਸਾਫ ਹੈ, ਨਿੱਕੇ ਸਿੰਗ ਦੀ ਆ। ਇਹਦਾ ਮੁੱਲ ਵੀਰ ਜੀ, ਜਦੋਂ ਆਪਾਂ ਗੱਲ ਕਰ ਹੀ ਲਈ ਆ ਵੀ ਝੋਟੀਆਂ ਤੇ ਲੱਖ ਤੋਂ ਬਾਹਰ ਮੰਗਣ ਵਾਲੀਆਂ, ਪਰ ਆਪਾਂ ਇਹਦਾ ਵੀ ਮੁੱਲ ਜਾਇਜ਼ ਹੀ ਕਰਨਾ। ਇਹਦਾ ਮੁੱਲ ਵੀਰ ਜੀ ਭਾਵੇਂ 95 ਕਰਾ ਲਓ, 90 ਕਰਾ ਲਓ, ਇਹ ਵੀ ਵੀਰ ਜੀ 85,000 ਦੀ ਹਾਂ ਨਾ ਹੀ ਆਪਾਂ ਦੇ ਦੇਣੀ ਆ। ਜਿਹੜੀ ਮਰਜ਼ੀ ਕੋਈ ਵੀਰ ਦੋਵਾਂ ਚੋਂ 85,000 ਦੀ ਲੈ ਲਵੇ। ਤੇ ਚੌਥੇ ਨੰਬਰ ਤੇ ਆ ਗਈ ਆ, ਤੀਜਾ ਸੂਆ ਸੂਈ ਵੀਰ ਜੀ, ਇਹ ਵੀ ਤਾਜ਼ੀ ਸੂਈ ਆ। ਤੇ ਇਹ ਥੱਲੇ ਵੀ ਵੀਰ ਜੀ ਅਜੇ 2-3 ਦਿਨ ਹੋਏ ਇਹਨੂੰ ਸੂਈ ਨੂੰ। ਇਹਦੇ ਮਗਰ ਵੀ ਕੱਟੀ ਆ ਨੀਲੀ ਰਾਵੀ ਦੀ। ਇਹ ਥੱਲੇ ਵੀਰ ਜੀ 8 ਤੋਂ ਕੋਈ 9 ਕਿਲੋ ਬੋਲਾ ਤਿਆਰ ਹੋਊਗਾ ਥੱਲੇ। ਵੇਖੋ, ਥਣ ਲੇਵੇ ਦੀ ਇਹ ਵੀ ਬਹੁਤ ਸਾਫ਼ ਆ। ਇਹ ਵੀ 13-14 ਕਿਲੋ ਦੁੱਧ ਕੱਢੂਗੀ। ਹਾਂਜੀ, ਖੋਲਿਓ ਭੜਾ ਮਾੜੀ, ਖੋਲ ਕੇ ਤੋਰੀਏ। ਤੇ ਥੋੜੀ ਜਿਹੀ ਮੈਂਹ ਲੱਪੇ ਜਿਹੜੇ ਤਾਜ਼ੀ ਸੂਈ ਆ ਤੇ ਮੈਂਹ ਵੱਡੀ ਆ। ਕੋਈ ਵੀਰ ਭਰਾ ਡੇਅਰੀ ਦੁੱਧ ਰੱਖਣ ਵਾਲੀ ਮੱਝ ਆ। ਆਹ ਵੇਖੋ ਵੀ ਚੋਈ ਚਵਾਈ ਮੱਝ ਵੀ 8-9 ਲੀਟਰ ਬੋਲਾ ਤਿਆਰ ਹੋਊਗਾ। ਬਾਕੀ ਮੈਂਹ 12-13 ਕਿਲੋ ਵਾਲੀ। ਲਿਆਓ, ਮੋੜ ਲਿਓ, ਮੋੜ ਲਿਓ ਬਾਹਰ ਤੋਂ।
ਉਹਦੀ ਹਾਈਟ ਦੀ ਚੰਗੀ ਆ, ਬੇਲ ਲੰਬਾਈ ਚੰਗੀ ਆ। ਉਹ ਕੱਟੀ ਮਾੜੀ ਕੱਟੀ ਲੈ ਜਾਓ, ਕੱਟੀ ਚੈੱਕ ਕਰਾ ਵੀਰਾਂ ਨੂੰ ਵਿਖਾ ਦਈਏ ਕੱਟੀ ਇਹਦੀ। ਇਹ ਨੀਲੀ ਰਾਵੀ ਦੀ ਕੱਟੀ ਆ, ਬਹੁਤ ਜ਼ਿਆਦਾ ਨਸਲ 'ਚ ਮੱਝ ਆ। ਆਹ ਵੇਖੋ ਵੀਰ ਜੀ, ਆਹ ਕੱਟੀ ਜੇ ਮਗਰ ਇਹਦੇ ਨੀਲੀ ਦੀ, ਆਹ ਨੀਲੀ ਦੀ ਕੱਟੀ ਹੈ, ਬਿਲਕੁਲ ਬਿਲਕੁਲ ਤਾਜ਼ੀ ਸੂਈ ਦੋਵਾਂ ਤਿੰਨਾਂ ਦਿਨਾਂ ਦੀ, ਚੰਗੇ ਸੀਮਨ ਦੀ ਕੱਟੀ ਹੈ। ਚਲੋ ਲੈ ਜਾਓ। ਤੇ ਦੁੱਧ ਵੀਰ ਜੀ ਵੀ ਕੋਈ ਵੀਰ ਭਰਾ ਸੇਵਾ ਕਰੂਗਾ ਤੇ 12 ਤੋਂ 13 ਲੀਟਰ ਤੱਕ ਤਿਆਰ ਕਰੂਗੀ ਮੱਝ। ਤੇ ਬਾਕੀ ਮੁੱਲ ਵੀਰ ਜੀ ਇਹਦਾ ਵੀ ਭਾਵੇਂ ਆਪਾਂ 85 ਕਰ ਲਈਏ, 90 ਕਰ ਲਈਏ, ਇਹ ਵੀਰ ਜੀ ਹਾਂ ਨਾ ਹੀ 82,000 ਦੀ ਮੈਂਹ ਦੇ ਦਾਂਗੇ ਆਪਾਂ। ਦੁੱਧ ਵੀਰ ਜੀ 13-14 ਕਿਲੋ ਤਿਆਰ ਕਰੂਗੀ ਮੱਝ, ਅਰੇ 9 ਕਿਲੋ ਬੋਲਾ ਹੋਊਗਾ ਮੈਂਹ ਥੱਲੇ ਤਿਆਰ। ਬਾਕੀ ਵੀਰਾਂ ਨੂੰ ਇੱਕ ਝੋਟੀ ਆਪਾਂ ਵਿਖਾ ਦਈਏ, ਨੀਲੀ ਰਾਵੀ ਦੀ ਝੋਟੀ, ਜੇ ਕੋਈ ਵੀਰ ਕੋਈ ਸ਼ੌਕੀਨ ਹੋਵੇ ਘਰ ਸਾਂਭਣ ਕੇ ਚੰਗੀ ਨਸਲ ਤਿਆਰ ਕਰਨ ਵਾਲਾ। ਤੇ ਆ ਝੋਟੀ ਆਪਣੇ ਕੋਲ ਦੋਂਦੀ ਤੇਦੀ ਥਾਈ ਥਾਈ ਵੱਡੀ। ਆ ਵੇਖੋ ਵੀਰ ਜੀ, ਥੱਲੇ ਥਣ ਵੀ ਵੇਖੋ ਇਹਦੇ ਚਿੱਟੇ ਜਿਹਾ, ਪੂਰੀ ਜਾਤ ਨਸਲ ਚੰਗੇ ਸੀਮਨ ਦੀ ਝੋਟੀ ਆ। ਕੋਈ ਵੀਰ ਭਰਾ ਸਾਂਭ ਲੂਗਾ ਤੇ ਚਲੋ ਝੋਟੀ ਬਣਨ ਦੇ ਲਾਇਕ ਆ, ਤਿਆਰ ਹੋ ਜੂਗੀ। ਤੇ ਹੁਣ ਇਹਦਾ ਮੁੱਲ ਵੀਰ ਜੀ 35,000 ਰੁਪਈਆ, ਇਹ 30,000 ਦੀ ਆਪਾਂ ਜੈਸ ਨਾਲ ਝੋਟੀ ਦੇ ਦਾਂਗੇ। ਹਾਂਜੀ, ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।